ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਐਲਾਨ ਹੋ ਚੁੱਕਿਆ, ਪਹਿਲੀ ਅਪ੍ਰੈਲ ਤੋਂ ਸਰਕਾਰੀ ਅ, ਖਰੀਦ ਜਿਹੜੀ ਆ ਉਹ ਪੰਜਾਬ 'ਚ ਸ਼ੁਰੂ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਸ ਪ੍ਰੋਕਿਉਰਮੈਂਟ ਦੇ ਸੀਜ਼ਨ ਨੂੰ ਲੈ ਕੇ ਜਿੰਨੇ ਵੀ ਪ੍ਰਬੰਧ ਕੀਤੇ ਆ, ਜੋ- ਜੋ ਵੀ ਪੰਜਾਬ ਦੇ ਅੰਦਰ ਅਸੀਂ ਇੰਤਜ਼ਾਮ ਕੀਤੇ ਆ, ਉਹਦੀ ਗਰਾਸ ਰੂਟ ਤੱਕ ਜਾ ਕੇ ਥੱਲੇ ਉਹ ਫੀਡਬੈਕ ਲੈ ਰਹੇ ਆ। ਮਾਝੇ ਦੇ ਅੰਦਰ ਜਿਹੜੀ ਕਣਕ ਹੈ ਉਹ ਆਣੀ ਸ਼ੁਰੂ ਹੋਣੀ ਹੈ। ਸੋ ਅ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅਸੀਂ ਅ, ਜਿਹੜਾ ਇੰਤਜ਼ਾਮ ਹੈ ਪੰਜਾਬ ਦੀ ਮੰਡੀ 'ਚ ਜਿਹੜਾ ਕਿਸਾਨ ਨੇ ਆਉਣਾ, ਉਸ ਅ, ਮਤਲਬ ਸਮੇਂ 'ਚ ਕੋਈ ਉਹਨੂੰ ਦਿੱਕਤ ਨਾ ਹੋਵੇ, ਇਹਦੇ ਲਈ ਅਸੀਂ ਪੂਰੀ ਤਰ੍ਹਾਂ ਅ, ਤਿਆਰੀਆਂ ਕੀਤੀਆਂ ਨੇ। ਸੋ ਅ, ਇਸ ਵਾਰ ਸਾਨੂੰ ਜਿਹੜਾ ਕੇਂਦਰੀ ਪੂਲ ਦੇ ਲਈ ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ ਜਿਹੜਾ ਭਾਰਤ ਸਰਕਾਰ ਵੱਲੋਂ। ਸੋ ਉਹਦੇ ਲਈ ਸਾਨੂੰ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਸੀ ਸੀ ਐਲ ਵੀ ਸਾਡੇ ਕੋਲ ਆ ਚੁੱਕੀ ਹੈ ਆਰ ਬੀ I ਵੱਲੋਂ। ਸੋ ਜਿਹੜਾ ਬਾਰਦਾਨਾ ਆ ਉਹ ਆਲਮੋਸਟ ਸਾਡੇ ਕੋਲ ਅ, ਜਿਹੜਾ ਉਹ ਕੰਪਲੀਟ ਆ। ਸੋ ਅਸੀਂ ਉਹਨੂੰ ਬਾਰਦਾਨੇ ਨੂੰ ਜਿਹੜੇ ਖਰੀਦ ਕੇਂਦਰ ਨੇ ਸਾਡੇ ਉਹਨਾਂ ਤੇ ਪਹੁੰਚਦਾ ਕਰ ਦਿੱਤੇ ਆ। ਸੋ ਅੰਦਾਜ਼ਨ ਅੱਠ ਲੱਖ ਕਿਸਾਨਾਂ ਨੇ ਅ, ਜਿਹੜਾ ਮੰਡੀਆਂ 'ਚ ਆਉਣਾ। ਸੋ ਅਸੀਂ ਅਠਾਰਾਂ ਸੌ ਚੌਂਹਠ ਜਿਹੜੇ ਸਾਡੇ ਖਰੀਦ ਕੇਂਦਰ ਨੇ ਪੰਜਾਬ ਦੇ ਅੰਦਰ ਉਹ ਅ, ਜਿਹੜੇ ਕਾਇਮ ਕੀਤੇ ਆ। ਇਸ ਤੋਂ ਇਲਾਵਾ ਅ, ਜੇ ਕਿਤੇ ਅ, ਲੋੜ ਪੈ ਜਾਵੇ ਤੇ ਸਾਡੇ ਕੋਲ ਛੇ ਸੌ ਆਰਜੀ ਮੰਡੀਆਂ ਨੇ, ਉਹ ਵੀ ਅਸੀਂ ਤਿਆਰ ਬਰ ਤਿਆਰ ਰੱਖੀਆਂ ਹੋਈਆਂ ਨੇ। ਸੋ ਪੂਰੀ ਤਰ੍ਹਾਂ ਅ, ਜਿਹੜੀ ਸਾਡੀ ਵਚਨਬੱਧਤਾ ਸਰਕਾਰ ਦੀ ਕਿ ਕਿਸਾਨ ਦਾ ਕੱਲਾ ਕੱਲਾ ਦਾਣਾ ਚੱਕਾਂਗੇ ਔਰ ਉਹਦੀ ਜਿਹੜੀ ਪੇਮੈਂਟ ਹੈ ਅ, ਚੌਵੀ ਘੰਟੇ ਦੇ ਵਿੱਚ ਵਿੱਚ ਉਹ ਕਿਸਾਨ ਦੇ ਖਾਤੇ 'ਚ ਅ, ਪਾਉਣ ਦਾ ਮੁੱਖ ਮੰਤਰੀ ਜੀ ਦਾ ਆਦੇਸ਼ ਹੈ। ਸੋ ਸਾਡੀ ਕਮਿਟਮੈਂਟ ਹੈ, ਸਾਡਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਤੁਸੀਂ ਆਓ, ਜੀ ਆਇਆਂ ਨੂੰ, ਚੜ੍ਹਦੀ ਕਲਾ 'ਚ ਆਓ ਔਰ ਅਸੀਂ ਇਕੱਲਾ ਇਕੱਲਾ ਦਾਣਾ ਵੀ ਚੱਕਾਂਗੇ ਔਰ ਜਿਹੜੀ ਐਮ ਐਸ ਪੀ ਹੈ ਚੌਵੀ ਸੌ ਪੱਚੀ ਰੁਪਈਏ, ਅ, ਉਹ ਤੁਹਾਡੇ ਖਾਤਿਆਂ 'ਚ ਪੇਮੈਂਟ ਪਾਵਾਂਗੇ।